ਚੱਲ ਰਿਹਾ ਜੀ, 22 ਤਰੀਕ ਨੂੰ ਹੋ ਰਿਹਾ। ਅੱਜ ਕੀ ਫੰਕਸ਼ਨ ਹੈ, ਕਿਵੇਂ ਪਹੁੰਚੇ, ਕਿੱਦਾਂ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਮਹਾ ਪੰਜਾਬ ਚੈਨਲ ਦਾ ਨਿੱਘਾ ਸਵਾਗਤ ਹੈ, ਜੀ ਆਇਆਂ ਕਹਿੰਦੇ ਇੱਥੇ ਆਉਣ ਤੇ। ਅੱਜ ਪੰਜਾਬੀ ਭਵਨ ਪਹੁੰਚੇ ਹਾਂ ਲੁਧਿਆਣਾ ਵਿਖੇ ਤੇ ਜਿਹੜਾ ਇਹ ਮੇਲਾ ਕਰਵਾਇਆ ਜਾ ਰਿਹਾ ਮਹਾਕੁੰਭ ਗੀਤਕਾਰਾਂ ਦਾ ਮੇਲਾ, ਪ੍ਰਸਿੱਧ ਪੰਜਾਬੀ ਗੀਤਕਾਰ Bhatti Bhariwala ਜੀ ਦੇ ਉਦਮ ਸਦਕਾ ਬਹੁਤ ਵਧੀਆ ਉਪਰਾਲਾ ਜੀ। ਤੇ ਜਿਹੜੇ ਗੀਤਕਾਰ ਇੱਥੇ ਪਹੁੰਚੇ ਹੋਏ ਆ, ਉਹਨਾਂ ਨੇ ਵੀ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ, ਸਾਥ ਦਿੱਤਾ। ਜਿਹੜੇ ਘਰਾਂ 'ਚ ਬੈਠੇ ਉਹ ਵੀ ਜ਼ਰੂਰ ਪਹੁੰਚਣ। ਸਾਡੇ ਵੱਲੋਂ ਇਹੀ ਆ, 22 ਫਰਵਰੀ 2025 ਦਿਨ ਸ਼ਨੀਵਾਰ ਨੂੰ ਪੰਜਾਬੀ ਭਵਨ ਲੁਧਿਆਣਾ ਵਿੱਚ ਪਹੁੰਚ ਕੇ ਸ਼ਮੂਲੀਅਤ ਕਰਨ ਤੇ ਵੱਧ ਤੋਂ ਵੱਧ ਆਪਣੇ ਗੀਤਕਾਰਾਂ ਦੀ ਰਾਇਲਟੀ ਲੈਣ ਲਈ ਸਾਥ ਦੇਣ, ਕਿਉਂਕਿ ਗੀਤਕਾਰ ਗੀਤ ਲਿਖਦਾ ਤਾਂ ਹੀ ਗਾਇਕ ਗੀਤ ਗਾਉਂਦਾ।
ਜੀ ਜੀ
ਗੀਤਕਾਰ ਦੀ ਕਲਮ ਹੈ ਜੋ ਦੁਨੀਆ ਵਿੱਚ ਜਾਂਦੀ ਆ। ਅਗਰ ਗੀਤਕਾਰ ਲਿਖੂਗਾ ਨਹੀਂ ਤਾਂ ਗਾਇਕ ਗਾਊਗਾ ਕਿੱਥੋਂ ਜੀ? ਤੇ ਇਹਨਾਂ ਗੀਤਕਾਰਾਂ ਨੂੰ ਆਲ ਵਰਲਡ ਵਿੱਚ ਆਪਣਾ ਜੋ ਵੀ ਕਲਮ ਹੈ ਇਹਨਾਂ ਦੀ ਪਹੁੰਚਣੀ ਚਾਹੀਦੀ, ਇਹਨਾਂ ਨੂੰ ਰਾਇਲਟੀ ਮਿਲਣੀ ਚਾਹੀਦੀ। ਇੱਕ ਵਿਸ਼ਵ ਪੱਧਰ ਤੇ ਗੀਤਕਾਰਾਂ ਦਾ ਵੀ ਕੋਈ ਸਥਾਨ ਸਟੇਬਲ ਹੋਣਾ ਚਾਹੀਦਾ ਹੈ। ਹਾਂਜੀ, ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ madam Sandhu ji.
Thank you so much.
ਅੱਛਾ, ਆਪਣਾ ਯੂਐਸ
ਇਸ ਮੇਲੇ ਬਾਰੇ ਤਾਂ ਸਾਰੀਆਂ ਮਹਾਨ ਸਤਿਕਾਰਯੋਗ ਸ਼ਖਸੀਅਤਾਂ ਆਪਣੇ ਵਿਚਾਰ ਰੱਖ ਹੀ ਚੁੱਕੀਆਂ ਨੇ। ਬਹੁਤ ਵਧੀਆ ਉਪਰਾਲਾ ਭੱਟੀ ਸਰ ਵੱਲੋਂ ਕੀਤਾ ਜਾ ਰਿਹਾ ਤੇ ਸਾਰੇ ਵਧਾਈ ਦੇ ਹੱਕਦਾਰ ਨੇ ਇਹ। ਮੈਂ ਕਹਿਣਾ ਚਾਹੂੰਗੀ ਕਿ ਮੈਂ ਜਦੋਂ ਗੀਤ ਲਿਖਣੇ ਸਟਾਰਟ ਕੀਤੇ, ਮੇਰੀ 13 ਸਾਲ ਦੀ ਉਮਰ ਸੀ, 8ਵੀਂ ਕਲਾਸ 'ਚ ਪੜ੍ਹਦੀ ਸੀ। ਉਸ ਟਾਈਮ ਮੈਂ ਬਹੁਤ ਛੋਟੀ ਸੀ ਤੇ ਮੈਨੂੰ ਇਹ ਨਹੀਂ ਸੀ ਪਤਾ ਹੁੰਦਾ ਕਿਹੜਾ ਸ਼ਬਦ ਗੁਰੂ ਆ ਤੇ ਕਿਹੜਾ ਚੇਲਾ। 2 ਸਾਲ ਤੱਕ ਮੈਂ ਆਪਣੇ ਪੇਰੈਂਟਸ ਨਾਲ ਵੀ ਗੱਲ ਨਹੀਂ ਸ਼ੇਅਰ ਕਰ ਸਕੀ। 2 ਸਾਲ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਿਆ ਸਾਡੀ ਬੱਚੀ 'ਚ ਇੱਕ ਕਲਾ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ, ਮੈਂ ਇੱਥੋਂ ਤੱਕ ਆਈ। ਕਾਫੀ ਗੀਤ ਮੇਰੇ 2010 ਤੋਂ ਲੈ ਕੇ 2020 ਤੱਕ ਮਾਰਕੀਟ ਵਿੱਚ ਆਏ ਨੇ, ਜਿਨ੍ਹਾਂ ਦਾ ਅਲੱਗ-ਅਲੱਗ ਸਿੰਗਰਾਂ ਵੱਲੋਂ ਗਾਏ ਗਏ ਨੇ। ਹੋਇਆ ਕੀ ਕਿ ਜਿੱਦਾਂ ਵੀ ਮਤਲਬ ਲਿਖਦੇ ਗਏ ਤੇ ਕਈ ਵਾਰ ਇਹ ਹੋਇਆ, ਮੈਂ ਅੱਜ ਨਾਮ ਨਹੀਂ ਲੈਣਾ ਚਾਹੂੰਗੀ, ਇੱਕ ਡਿਊਟ Song release ਹੋਇਆ ਤਾਂ ਉਹ ਜਦੋਂ ਉਹਨਾਂ ਨੇ ਆਡੀਓ ਕਰ ਲਈ ਤਾਂ ਜਿੱਦਾਂ ਸੰਦੀਲਾ ਸਾਹਿਬ ਨੇ ਪਹਿਲਾਂ ਕਿਹਾ ਵੀ ਸਿੰਗਰ ਦਾ ਹੀ ਨਾਮ ਹੁੰਦਾ ਹੈ ਨਾ, ਤੇ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਡਮ ਵੀਡੀਓ ਕਰਨ ਵਾਸਤੇ ਸਹਿਯੋਗ ਦਿਓ। ਤਾਂ ਮਨ ਨੂੰ ਬਹੁਤ ਠੇਸ ਪਹੁੰਚੀ। ਇੱਕ ਰਾਈਟਰ ਗੀਤ ਵੀ ਲਿਖਦਾ, ਉਹਦਾ ਵੀ ਕੋਈ ਮੁੱਲ ਨਹੀਂ, ਔਰ ਹਾਲਾਂਕਿ ਉਹਦਾ ਦੁਬਾਰਾ ਉਹਦੇ ਵੱਲੋਂ ਸਹਿਯੋਗ ਮੰਗਿਆ ਜਾ ਰਿਹਾ। ਮੈਂ ਇਹ ਗੱਲ ਪਹਿਲਾਂ ਵੀ ਇੱਕ ਇੰਟਰਵਿਊ 'ਚ ਕਹਿ ਚੁੱਕੀ ਹਾਂ। ਤਾਂ ਮੈਂ ਉਮੀਦ ਆਸ ਖਤਮ ਕਰਤੀ ਸੀ, ਮੈਂ Song ਲਿਖਣੇ ਬੰਦ ਕਰਤੇ। ਅੱਜ ਵੀ ਮੇਰੇ ਕੋਲ 300 ਤੋਂ 350 Song ਲਿਖਿਆ ਪਿਆ ਮੇਰੇ ਕੋਲ ਮੈਟਰ। ਮੈਂ ਫਿਲਮਾਂ ਵੱਲ ਰੁੱਖ ਕਰ ਲਿਆ, ਮੈਂ ਫਿਲਮਾਂ ਲਿਖਣੀਆਂ ਸ਼ੁਰੂ ਕਰਤੀਆਂ, ਫਿਲਮਾਂ 'ਚ ਕੰਮ ਕਰਨਾ ਸ਼ੁਰੂ ਕਰਤਾ। ਐਜ਼ ਏ ਡਾਇਰੈਕਟਰ ਮੈਂ ਕਾਫੀ ਮੂਵੀਜ਼ ਡਾਇਰੈਕਟ ਕਰ ਚੁੱਕੀ ਹਾਂ। ਪਰ ਅੱਜ ਇਹ ਭੱਟੀ ਸਾਹਿਬ ਜੀ ਦੇ ਇਸ ਉਪਰਾਲੇ ਕਰਕੇ ਇੱਕ ਫਿਰ ਉਮੀਦ ਜਾਗੀ ਆ, ਜਿਹੜੀ ਇਹਨਾਂ ਕਿਹਾ ਕਿ ਇੱਕ ਤਾਂ NOC ਪਹਿਲਾਂ ਰਾਈਟਰ ਵੱਲੋਂ ਲਈ ਜਾਇਆ ਕਰੂਗੀ। ਇਹ ਬਹੁਤ ਵਧੀਆ ਕੰਮ ਹੈ ਤੇ ਬਾਕੀ ਇਹ ਆ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਰਾਇਲਟੀ ਮਿਲੂਗੀ, ਉਹਦੇ ਕਰਕੇ ਅੱਜ ਉਮੀਦ ਜਾਗੀ ਹੈ ਵੀ ਅੱਗੇ ਦੁਬਾਰਾ ਤੋਂ ਫਿਰ ਇਹੀ ਕੰਮ ਸ਼ੁਰੂ ਕੀਤਾ ਜਾਵੇ।
ਮੈਡਮ, ਪੰਜਾਬ।